ਆ ਜੀ ਆਪਣਾ ਸੱਗੇ ਗਰੀਨ ਯਾਰ ਰੋਹਿਤ ਸਾਰੇ ਹੱਥ ਪੜ ਕੇ ਭਾਈ ਦਿਖਾ ਦਿਓ ਭਾਈ ਸਾਰੇ ਇੱਕ ਦੂਜੇ ਹੱਥ ਪੜ ਕੇ ਰਾਜ ਜੀ ਅੱਜ ਕੀ ਹੋਇਆ ਸੀ ਕਿਵੇਂ ਹੋਇਆ ਸੀ ਲੋਕੀ ਤੁਹਾਡੀ ਅਸਲੀਅਤ ਦੇਖੀ ਜੀ ਯਾ ਲੋਕੋ ਤੁਹਾਨੂੰ ਪੁਲਿਸ ਨੇ ਆਪਣੇ ਨਾਲ ਲੈ ਕੇ ਗਏ ਨੇ ਉਸ ਤੋਂ ਪਹਿਲਾਂ ਇੱਕ ਪਾਈ ਸੀ ਵੀਡੀਓ ਤੁਸੀਂ ਕਹਿਣਾ ਕੀ ਚਾਹੁੰਦੇ ਸੀ ਔਰ ਤੁਹਾਨੂੰ ਪੁਲਿਸ ਕਿੱਥੇ ਵਿਹਾਰ ਤੇ ਲੱਗੀ ਜੀ ਕਿ ਤੁਹਾਨੂੰ ਹਿਰਾਸਤ ਚ ਲਿੱਤਾ ਗਿਆ ਸੀ ਜਾਂ ਫਿਰ ਤੁਹਾਨੂੰ ਮੀਟਿੰਗਸ ਲੈ ਗਈ ਅਸੀਂ ਅੱਜ ਰਾਤ ਇੱਕ ਵੀਡੀਓ ਪਾਈ ਸੀ ਉਹ ਵੀਡੀਓ ਦੇ ਆਧਾਰ ਤੇ ਅਸੀਂ ਇਹ ਕਿਹਾ ਸੀ ਕਿ ਕੱਲ ਟੋਲ ਪਲਾਜੇ ਕੋਲੇ ਇਕੱਠੇ ਹੋ ਕਿਉਂਕਿ ਕਿਤੇ ਪ੍ਰਸ਼ਾਸਨ ਦੀ ਕੱਲ ਮੀਟਿੰਗ ਜਿਹੜੀ ਐ ਐਨਐਚ ਇਹ ਨਾ ਹੋਈ ਸੀ ਔਰ ਸਾਨੂੰ ਜਦੋਂ ਪਤਾ ਲੱਗਿਆ ਕਿ ਟੋਲ ਚੱਲਣ ਲੱਗਾ ਫਿਰ ਸਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਵੀ ਆਪਾਂ ਉੱਥੇ ਆਪਣੀ ਗੱਲ ਰੱਖਾਂਗੇ ਇਕੱਠੇ ਹੋਗੇ ਵੀ ਜੇ ਤੁਹਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਟੋਲ ਕਟਵਰ ਸਾਡੀ ਜਿਹੜੀਆਂ ਮੰਗਾਂ ਉਹਨਾਂ ਨੂੰ ਤੋਂ ਮੁੱਕ ਰਖਦੇ ਹਾਈ ਕੋਰਟ ਦੇ ਆਰਡਰ ਚ ਰੂਰ ਹੋਏ ਨੇ ਇੱਚ ਕੋਈ ਦੂਰਿਆ ਨਹੀਂ ਹੈਗੀਆਂ ਹਾਈ ਕੋਰਟ ਦੇ ਆਰਡਰਾਂ ਤੇ ਜਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਆ ਪੰਜਾਬ ਸਰਕਾਰ ਦਾ ਉਹਨੇ ਬਹੁਤ ਲੰਬੀ ਬਹਿਸ ਕੀਤੀ ਅੱਧਾ ਘੰਟਾ ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ ਪਰ ਜੱਜ ਸਾਹਿਬ ਨੇ ਉਹਨਾਂ ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ ਪਬਲਿਕ ਇਤਹਾਤ ਦੇ ਹੱਕ 'ਚ ਕੋਈ ਫੈਸਲਾ ਨਹੀਂ ਆਇਆ ਚਲੋ ਅੱਜ ਅਸੀਂ ਸਮਝਦੇ ਹਾਂ ਕਿ ਇਹਨਾਂ ਦੀ ਵੀ ਮਜਬੂਰੀ ਹੈ ਸਾਰੇ ਪੁਲਿਸ ਦੀ ਵੀ ਮਜਬੂਰੀ ਹਾਈ ਕੋਰਟ ਦਾ ਡੰਡਾ ਉੱਪਰੋਂ ਤੇ ਉਹਦੇ ਮਾਮਲੇ ਜਦੋਂ ਸਵੇਰੇ ਅਸੀਂ ਜਾ ਕੇ ਖੜੇ ਆ ਤਾਂ ਉੱਥੇ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਨਾ ਸੀਗਾ ਉਸ ਤੋਂ ਪਹਿਲਾਂ ਹੀ ਸਾਨੂੰ ਮੈਂ ਕਿਹਾ ਵੀ ਆ ਕਿ ਮੈਂ ਇੱਥੇ ਆਪਣੇ ਵਿਚਾਰਾਂ ਲਈ ਇਕੱਠੇ ਹੋਏ ਆ ਕੋਈ ਤੱਕੇ ਲਈ ਨਹੀਂ ਹੋਏ ਸਾਨੂੰ ਗੱਲ ਤੇ ਕਰਨ ਦਿਓ ਪਰ ਉਤੋਂ ਲੈ ਆਏ ਮੇਨੂੰ ਨਾਲ ਜਿਹੜੇ ਆ ਗੂ ਹੈਗੇ ਨੇ ਤੁਹਾਡੇ ਹੋਰ ਸਾਥੀ ਹੈਗੇ ਨੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਹਿਰਾਸਤ ਚ ਲਿਤਾ ਗਿਆ ਸੀਗਾ ਚਲੋ ਹਰਾਸਤ ਚ ਚਮੰਦ ਜਰੋ ਜਾਂ ਹੁਣ ਸਾਡੀ ਮੀਟਿੰਗ ਹੋਈ ਹੈ ਲਿਆ ਹਿਰਾਸਤ ਚ ਹੀ ਲਿਆ ਸੀਗਾ ਉੱਥੋਂ ਸਾਨੂੰ ਲੈ ਕੇ ਆਂਦਾ ਮੈਂ ਬੜੀ ਬਾਰ ਕਹਿੰਦਾ ਰਿਹਾ ਵੀ ਨਹੀਂ ਅਸੀਂ ਮੀਟਿੰਗ ਸਾਨੂੰ ਮੀਟਿੰਗ ਕਰਨ ਦੇ ਅਸੀਂ ਮੀਟਿੰਗ ਲਈ ਸਾਰੇ ਸੱਦੇ ਆ ਪਰ ਉੱਥੋਂ ਧੱਕੇ ਨਾਲ ਜਿਹੜਾ ਉੱਥੋਂ ਚਲ ਕੇ ਗੱਡੀ ਜਿਵੇਂ ਸਰ ਤੁਸੀਂ ਕਿਹਾ ਸੀਗਾ ਕਿ ਤੁਸੀਂ ਉਦੋਂ ਤੱਕ ਪ੍ਰੋਟੈਸਟ ਕਰੋਗੇ ਜਦੋਂ ਤੱਕ ਰੇਟ ਜਿਹੜੇ ਕਟਣਗੇ ਨਹੀਂ ਅੱਗੇ ਕੀ ਹੁਣ ਤੁਹਾਡੇ ਸਟੇਪ ਰਹਿਣਗੇ ਦੇਖੋ ਜੀ ਪ੍ਰੋਟੈਸਟ ਸਾਡਾ ਬੰਦ ਨਹੀਂ ਹੋਇਆ ਪ੍ਰੋਟੈਸਟ ਹੀ ਕਰਦੇ ਰ ਪਰ ਗੱਲ ਇਹ ਆ ਵੀ ਹੁਣ ਇਹਦਾ ਜਿਹੜਾ ਰੋਖਾ ਉਹ ਬਦਲਣਾ ਪਊਗਾ ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਡੈਰ ਕਰ ਰਹੇ ਆਂ ਔਰ ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਤੇ ਕਟਕਰੀ ਸਾਹਿਬ ਨਾਲ ਮੀਟਿੰਗ ਕਰਕੇ ਇਹਨਾਂ ਟੋਲ ਦਾ ਤੇ ਹੱਲ ਅਸੀਂ ਕਰਾ ਕੇ ਛੱਡਾਂਗੇ। ਕੰਮ ਦੀਆਂ ਸਾਨ ਸ਼ਬਦਾਂ ਵਿੱਚ ਕਹਤੇ ਕਿ ਕਾਨੂੰਨੀ ਲੜਾਈ ਲੜੂਗਾ। ਕਾਨੂੰਨੀ ਜਦੋਂ ਹਾਈ ਕੋਰਟ ਨੇ ਆਰਡਰ ਹੀ ਸਾਡੇ ਖਿਲਾਫ ਕਰ ਦਿੱਤੇ ਉੱਥੇ ਹੁਣ ਥੱਲੇ ਪ੍ਰਸ਼ਾਸਨ ਨੇ 1.5 ਮਹੀਨਾ ਸਾਫ ਦਿੱਤਾ। ਹੁਣ ਹਾਈ ਕੋਰਟ ਨੇ ਆਰਡਰ ਸਾਡੇ ਖਿਲਾਫ ਕਰਤੇ ਸਾਰਿਆਂ ਦੇ ਤੇ ਅਸੀਂ ਉੱਥੇ ਕੀ ਕਰ ਸਕਦੇ ਆਂ? ਜਿੱਥੇ ਹਾਈ ਕੋਰਟ ਤੋਂ ਵੱਡਾ ਤੇ ਕੋਈ ਨਹੀਂ ਹੈਗਾ ਪਰ ਕਿਤੇ ਨਾ ਅਸੀਂ ਫਿਰ ਵੀ ਇਸ ਚੀਜ਼ ਦੇ ਵਿੱਚ ਸੀਗੇ ਕਿ ਇਹ ਅਗਰ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਵਧੀਆ ਗੱਲ ਸੀ ਕਿਉਂਕਿ ਜਨਤਾ ਤੇ ਬਹੁਤ ਤਕੜਾ ਬੋਝ ਆ ਜਨਤਾ ਦੀ ਬੜੀ ਤਕੜੀ ਲੁੱਟ ਹੋ ਰਹੀ ਹੈ ਇੱਥੇ ਔਰ ਜਿਹੜਾ ਤਕਾ ਜਿਹੜਾ ਹੋ ਰਿਹਾ ਵਾ ਉਹ ਰੋਕਿਆ ਜਾਂਦਾ ਤਾਂ ਵਧੀਆ ਗੱਲ ਸੀ ਹੁਣ ਅਗਲੀ ਰਣਨੀਤੀ ਕੀ ਰੋਗੇ ਅਗਲੀ ਰਣਨੀਤੀ ਤੁਹਾਨੂੰ ਦੱਸਿਆ ਵੀ ਅਸੀਂ ਇਹਦੀ ਇੱਕ ਤੇ ਰਿਟ ਦਾਇਰ ਕਰ ਰਹੇ ਹਾਂ ਕੱਲ ਨੂੰ ਜਾਂ ਪਰਸੋਂ ਰਿਟਰਨ ਹੋ ਜਣੀ ਹੈ ਸਾਡੀ ਦੂਜੇ ਬੰਨੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਗੱਟਕਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਕਿਉਂਕਿ ਉਹਨਾਂ ਦੇ ਬਿਆਨ ਆ ਜਿਹੜੇ ਆ ਰਹੇ ਨੇ ਕਿ ਜਿਹੜਾ ਟੋਲ ਪਲਾਜ਼ਾ 60 ਕਿਲੋਮੀਟਰ ਤੇ ਸਾਡੀ ਵੀ ਇਹੀ ਮੰਗ ਸੀ ਕਿ ਇੱਕ ਟੋਲ ਪਲਾਜ਼ਾ ਦਰਾਹੇ ਕੋਲੇ ਲੱਗ ਜੇ ਤਾਂ ਸਾਡਾ ਜਿਹੜਾ ਬੋਝ ਆ ਉਹ ਘਟ ਜੂਗਾ ਥੋੜਾ ਘਟ ਰਹਿ ਜੂਗਾ ਇਹ ਜਿਹੜਾ ਹੁਣ ਇੱਥੇ 440 220 ਇਹ ਐਨੇ ਰੁਪਏ ਜਿਹੜੇ ਇਕੱਠੇ ਲਏ ਜਾ ਰਹੇ ਨੇ ਇਹ ਸਾਡਾ ਨਾ ਧੱਕਾ ਹੋ ਰਿਹਾ ਵਾ ਠੀਕ ਹੈ ਥੈਂਕ ਯੂ ਸਰ ਅੱਜ ਅੱਜ ਲੱਗੇ ਜਾਂ ਪਰੋ ਮੋੜੇ ਕੈਮਰੇ ਸੱਦੇ ਨੂੰ ਆ ਹਿਰਾਸਤ ਚਲ ਦਿੱਤਾ ਗਿਆ ਸੀ ਕਿਸਾਨ ਆਗੂ ਕੀ ਨਾਮ ਆ ਉਹਨਾਂ ਦਾ ਔਰ ਕਿਸ ਵਿਹਾਰ ਤੇ ਉਹਨਨੂੰ ਹਿਰਾਸਤ ਦਿੱਤਾ ਗਿਆ ਸੀ ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਚਾਲੂ ਕੀਤਾ ਉਸ ਦੇ ਰਿਗਾਰਡਿੰਗ ਸਾਡੀ ਕਿਸਾਨ ਜਥੇਬੰਦੀਆਂ ਦੇ ਦਿਲਬਾਖ ਸਿੰਘ ਗਿੱਲ ਤੇ ਸਾਰੇ ਜਿਹੜੇ ਇੰਦਰਵੀਰ ਹੋਰ ਤੇ ਪ੍ਰਧਾਨਜੀਪ ਪਟਿਆਲਾ ਤੇ ਸਾਰੇ ਸਟੇਟ ਦੇ ਆਗੂ ਆਏ ਆ ਇਹਨਾਂ ਨਾਲ ਇਸ ਰਿਗਾਰਡਿੰਗ ਮੀਟਿੰਗ ਕੀਤੀ ਗਈ ਮੀਟਿੰਗ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਡਰਾਂ ਬਾਰੇ ਜਾਣੂ ਕਰਵਾਇਆ ਗਿਆ ਤੇ ਜਿਹੜਾ ਕਿਸਾਨ ਯੂਨੀਅਨ ਦੇ ਜਥੇਬੰਦੀ ਨੇ ਵੀ ਸਾਰਿਆਂ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਆ ਇਹਦੀ ਅਸੀਂ ਕੋਰਟ 'ਚ ਇਚਾਰਾ ਜੋਈ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦਾ ਸਾਡੀ ਮੀਟਿੰਗ ਜ਼ਰੂਰ ਅਸੀਂ ਕੀਤੀ ਹੈ ਪਰ ਅਸੀਂ ਕਿਸੇ ਤਰ੍ਹਾਂ ਨਾਲ ਫਿਜ਼ੀਕਲੀ ਉੱਥੇ ਰੋਕਣਾ ਜਾਂ ਬੰਦ ਕਰਨਾ ਉਹ ਸਾਡਾ ਕੋਈ ਮਨਸ਼ਾ ਨਹੀਂ ਅਸੀਂ ਕੋਰਟ ਨੂੰ ਮੰਨਦੇ ਹਾਂ ਤੇ ਇਸ ਗੱਲ ਦੀ ਸਹਿਮਤੀ ਦੇ ਨਾਲ ਜਿਹੜਾ ਅਸੀਂ ਮੀਟਿੰਗ ਹੁਣ ਫਰਕ ਸਰ ਉਹਨਾਂ ਨੇ ਮੌਕੇ ਤੋਂ ਲੈ ਕੇ ਲੈ ਕੇ ਆਂਦਾ ਗਿਆ ਸੀਗਾ ਮੀਟਿੰਗ ਅਸਤੇ ਲੈ ਆਂਦਾ ਗਿਆ ਸੀ ਜਾਂ ਫਿਰ ਉਹਨਾਂ ਹਿਰਾਸਤ ਚਲਿਤਾ ਗਿਆ ਦੇਖੋ ਇਹ ਟੋਲ ਪਲਾਜ਼ਾ ਜਿਹੜਾ ਉੱਥੇ ਨਹੀਂ ਸੀ ਆਏ ਇਹ ਉਹਦੇ ਸਾਈਡ ਤੇ ਜਿਹੜਾ ਫਲਾਈਓਵਰ ਹੈ ਉੱਥੇ ਇਹਨਾਂ ਨੇ ਆਪਣਾ ਇੱਕ ਮੈਂਬਰ ਸਾਹਿਬਾਨਾਂ ਨੂੰ ਇਕੱਠੇ ਹੋਣ ਲਈ ਕਿਹਾ ਸੀ ਉਥੋਂ ਇਸ ਮਤਲਬ ਸਾਨੂੰ ਇਹ ਸੀ ਮੇਬੀ ਇਹ ਉਥੇ ਟੋਲ ਪਲਾza ਜਿਹੜਾ ਰੋਕਣਾ ਚਾਹੁੰਦੇ ਆ ਬਟ ਉਥੋਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਇੱਕ ਬੈਠ ਕੇ ਮੀਟਿੰਗ ਕਰ ਲਈਏ ਤਾਂ ਇਹਨਾਂ ਨੂੰ ਅਸੀਂ ਲੈ ਕੇ ਜਾਂਦਾ ਸੀ ਬਟ ਸਾਡੀ ਮੀਟਿੰਗ ਜਦੋਂ ਆਪਸ ਚ ਹੋਈ ਤੇ ਉਥੋਂ ਕਾਫੀ ਗੱਲਾਂ ਦੀ ਕਲੈਰਿਟੀ ਹੋ ਗਈ ਵੀ ਜਿਹੜਾ ਮਾਨਯੋਗ ਕੋਰਟ ਦੇ ਜੋ ਹਾਈ ਕੋਰਟ ਦੇ ਆਰਡਰ ਹਨ ਉਹਦੀ ਅਸੀਂ ਸਾਰੇ ਪਾਲਣਾ ਕਰਾਂਗੇ ਉਹ ਸਾਡਾ ਬੰਨਦਾ ਵੀ ਹੈ ਤੇ ਬਾਕੀ ਜੇ ਉਹਦੇ ਵਿੱਚ ਕੋਈ ਅਸੀਂ ਚਾਰਾ ਜੋਈ ਕਰਨੀ ਹੈ ਅਸੀਂ ਮਾਨਯੋਗ ਕੋਰਟ ਚ ਕਰਾਂਗੇ ਜਾਂ ਕੋਈ ਉਹ ਤੋਂ ਉਤਲੀ ਕੋਰਟ ਚ ਜੇ ਸਾਨੂੰ ਹੋਊਗਾ ਤਾਂ ਅਸੀਂ ਉੱਥੇ ਇਹਦੀ ਰਿਲੀਫ ਲੈਂਡ ਦੀ ਕੁਲ ਮਿਲਾ ਕੇ ਕਹਿ ਸਕਦੇ ਹਾਂ ਕਿ ਤੁਸੀਂ ਮੀਟਿੰਗ ਵਾਸਤੇ ਉਹਨਾਂ ਨੂੰ ਲੈ ਕੇ ਅੰਦਰ ਹਿਰਾਸਤ ਵਾਸਤੇ ਨਹੀਂ ਹਿਰਾਸਤ ਨਹੀਂ ਉੱਥੇ ਜਦੋਂ ਇਕੱਠੇ ਹੋਏ ਤਾਂ ਸਾਰਿਆਂ ਨੂੰ ਇਹ ਕਿਹਾ ਗਿਆ ਵੀ ਆਓ ਆਪਾਂ ਇਸ ਬਾਰੇ ਮੁੱਦੇ ਬਾਰੇ ਵਿਚਾਰ ਲਈਏ ਹਿਰਾਸਤ ਚ ਨਹੀਂ ਇਹ ਅਸੀਂ ਵਿਚਾਰਨ ਲਈ ਕੀਤਾ ਸੀ ਤੇ ਅਸੀਂ ਉਹਨੂੰ ਵਿਚਾਰ ਲਿਆ ਔਰ ਸਾਡੀ ਆਪਸ ਵਿੱਚ ਜਥੇਬੰਦੀ ਨਾਲ ਤੇ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਨਹੀਂ ਔਰ ਸਹਿਮਤੀ ਹੈ ਟੋਲ ਜਿਹੜਾ ਬਿਨਾਂ ਕਿਸੇ ਉਤੋਂ ਪੜ੍ਹਤ ਹੌਸ ਦੀ ਚੱਲਦਾ ਹੈ ਲੋਅਨ ਆਰਡਰ ਬਿਲਕੁਲ ਠੀਕ ਠੀਕ ਥੈਂਕ ਯੂ